ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਵੱਜ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਵੇਖਿਆ ਜਾ ਸਕਦਾ ਜੇ ਇਹ ਝੂਠ
ਪੁਲਿਸ ਵਾਲਿਆਂ ਦੀ ਇਸ ਗੱਡੀ ਦੇ ਨਾਲ ਟਕਰਾਉਣ ਤੋਂ ਬਾਅਦ ਦੋ ਜਵਾਨ ਮੁੰਡਿਆਂ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ, ਜਿਸ ਤੇ ਯਕੀਨ ਕਰਨਾ ਪਰਿਵਾਰਕ ਮੈਂਬਰਾਂ ਨੂੰ ਔਖਾ ਹੋ ਰਿਹਾ ਹੈ। ਉਹਨਾਂ ਦੇ ਵੱਲੋਂ ਪੁਲਿਸ ਵਾਲਿਆਂ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਚਿਰਾਗ ਬੁਝ ਗਏ, ਦੋ ਜਵਾਨ ਪੁੱਤ ਚਲੇ ਗਏ, ਉਹੀ ਜਾਣ ਸਕਦੇ ਨੇ ਕਿ ਆਖਿਰਕਾਰ ਇਹ ਵੱਡਾ ਦੁੱਖ ਕੀ ਹੈ। ਪੁਲਿਸ ਦੀ ਗੱਡੀ ਦੇ ਨਾਲ ਮੋਟਰਸਾਈਕਲ ਦੀ ਇਹੋ ਜਿਹੀ ਭਿਆਨਕ ਟੱਕਰ ਹੋਈ ਕਿ ਇਹ ਤਸਵੀਰਾਂ ਦੇਖ ਕੇ ਕੋਈ ਵੀ ਕੰਬ ਜਾਵੇ। ਤੁਸੀਂ ਇਸ ਸਮੇਂ ਗੱਡੀ ਦੇ ਹਾਲਾਤ ਦੇਖ ਰਹੇ ਹੋ, ਜਿਹੜੀ ਕਿ ਪੈਟਰੋਲਿੰਗ ਕਰਨ ਜਾ ਰਹੀ ਸੀ। ਪੁਲਿਸ ਦੀ ਗੱਡੀ ਦੇ ਨਾਲ ਮੋਟਰਸਾਈਕਲ ਵੱਜਦਾ ਹੈ, ਜਿਸ ਤੋਂ ਬਾਅਦ ਇੱਕ ਭਿਆਨਕ ਹਾਦਸਾ ਹੋ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਦੋ ਜਵਾਨ ਮੁੰਡਿਆਂ ਦੀ ਜਾਨ ਗਈ ਹੈ, ਜਿਨ੍ਹਾਂ ਦੇ ਪਰਿਵਾਰ ਰੋਂਦੇ ਵਿਲਕਦੇ ਹੋਏ ਸੜਕ ਤੇ ਹੀ ਆਪਣੇ ਪੁੱਤਾਂ ਨੂੰ ਘੁੱਟ-ਘੁੱਟ ਕੇ ਫੜ ਰਹੇ ਸੀ ਅਤੇ ਇਹਨਾਂ ਮਰੇ ਪੁੱਤਾਂ ਨੂੰ ਉਠਾਉਣ ਦੀ ਕੋਸ਼ਿਸ਼ ਦੇ ਵਿੱਚ ਸਨ। ਮ੍ਰਿਤਕਾਂ ਦੀ ਪਛਾਣ ਬਿਕਰਮਜੀਤ ਸਿੰਘ ਉਮਰ 21 ਸਾਲ ਅਤੇ ਸਿਮਰਪ੍ਰੀਤ ਉਮਰ 22 ਸਾਲ ਦੇ ਵਜੋਂ ਕੀਤੀ ਗਈ ਹੈ। ਦੱਸ ਦਈਏ ਕਿ ਆਪਣੀਆਂ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਸਿਮਰ ਅਤੇ ਇਸ ਮੌਕੇ ਤੇ ਉਸ ਦੀ ਭੈਣ ਸਮੇਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪੰਜਾਬ ਪੁਲਿਸ ਦੀ ਗੱਡੀ ਦਾ ਚਾਲਕ ਏਐਸਆਈ ਹਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੇ ਖਿਲਾਫ ਪਰਚਾ ਦਰਜ ਹੋ ਚੁੱਕਿਆ ਹੈ। ਇਸ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਸੀ। ਪਰਿਵਾਰਕ ਮੈਂਬਰ ਅਤੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਦੱਸਿਆ ਗਿਆ ਹੈ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਭਾਈ, ਇਹ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ, ਸਾਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਵੀ ਆਹ ਕੰਮ ਹੋ ਗਿਆ। ਜਦੋਂ ਆਏ, ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਵੱਜ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਵੇਖਿਆ ਜਾ ਸਕਦਾ ਜੇ ਇਹ ਝੂਠ ਮਾਰਦੇ ਨੇ। ਸਿਰਫ ਉਹਦਾ ਮੀਟਰ ਗਾੜੀ ਟੁੱਟਾ ਵਾ, ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ। ਇਹਨਾਂ ਅਸੀਂ ਤੇ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤੇ ਕੋਈ ਡਰਾਈਵਰ ਮੱਥੇ ਲਾਉਂਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ। ਇਹੋ ਕਹਿੰਦੇ ਲਾਸ਼ਾਂ ਚੁੱਕ ਕੇ ਲੈ ਜਾਈਏ।
ਗੱਡੀ ਓਵਰ ਸਪੀਡ, ਉਹਦੇ ਏਅਰ ਬੈਗ ਤੱਕ ਖੁੱਲੇ।
ਇੱਕ ਗੱਡੀ ਬਲੈਰੋ ਖੇਮਕਰਨ ਤੋਂ ਸ਼ੇਖ ਬ੍ਰਹਮ ਤੋਂ ਡਿਊਟੀ ਕਰਕੇ ਆ ਰਹੀ ਸੀ। ਤਿੰਨ ਮੁੰਡੇ ਸੀ, ਮੰਨਣ ਪਿੰਡ ਤੋਂ ਆ ਰਹੇ, ਮੰਨਣ ਪਿੰਡ ਤੋਂ ਝਬਾਲ ਕੰਮ ਵਾਸਤੇ ਜਾ ਰਹੇ ਸੀ। ਉਹ ਵਾਇਆ ਲਾਲੂ ਘੁੰਮਣ ਨੂਰ ਦੀ ਹੁੰਦੇ ਹੋਏ ਵਿਕਰਮਜੀਤ ਸਿੰਘ ਤੇ ਸਿਮਰਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ। ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ, ਉਹ ਵੀ ਮੰਨਣ ਪਿੰਡ ਦਾ ਹੀ ਆ, ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ। ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜੇ ਆ, ਪਿੱਛੋਂ ਇੱਕ ਮੋਟਰਸਾਈਕਲ ਆਇਆ, ਉਹਨੇ ਇਹਨਾਂ ਨੂੰ ਕ੍ਰਾਸ ਕਰਤਾ, ਵਿਕਰਮਜੀਤ ਉਹਨਾਂ ਨੂੰ। ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ। ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਵੀ ਇਹ ਰੇਸਾਂ ਲਾਉਣ ਲੱਗ ਪਏ ਆ। ਜਦੋਂ ਇੱਥੇ ਆਏ ਆ, ਉਧਰੋਂ ਗੱਡੀ ਝਬਾਲ ਤੋਂ ਆ ਰਹੀ ਸੀ ਤੇ ਰੋਂਗ ਸਾਈਡ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵੱਜਣ ਕਰਕੇ ਨੇ ਮੌਕੇ ਤੇ ਮੌਤ ਹੋ ਗਈ।
ਕਿੰਨੇ ਜਣਾਂ ਦੀ ਹੋਈ ਹੈ?
ਦੋ ਜਣੇ।
ਪਛਾਣ ਹੋਈ ਕਿਹੜੇ ਕਿਹੜੇ ਮੁੰਡੇ ਆ?
ਹਾਂਜੀ, ਹੋ ਗਈ। ਵਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ, ਸਿਮਰਨਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀਆਂ ਨੂੰ ਮੰਨਣ। ਦੋਵਾਂ ਦੀ ਮੌਕੇ ਪਰ ਮੌਤ ਹੋ ਗਈ।
ਤੀਜਾ ਬੰਦਾ?
ਤੀਸਰਾ ਬੰਦਾ ਬਿਲਕੁਲ ਠੀਕ ਠਾਕ, ਉਹਦੇ ਪਿੱਛੇ ਆ ਰਿਹਾ।